ਹਾਂਜੀ ਬੱਗਾ ਜੀ, ਅੱਜ ਜਿਹੜਾ ਲੋਹੜੀ ਦਾ ਤਿਉਹਾਰ ਤੁਸੀਂ ਮਨਾ ਰਹੇ ਜੇ, ਬਹੁਤ ਧੂਮਧਾਮ ਨਾਲ ਮਨਾਇਆ ਗਿਆ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਸਭ ਤੋਂ ਪਹਿਲਾਂ ਤੇ ਸਾਰੇ ਹੀ ਜੋ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਦਾ ਪਰਿਵਾਰ ਹੈ, ਉਹਨਾਂ ਮੈਂ ਸਾਰਿਆਂ ਨੂੰ ਲੋਹੜੀ ਦੀ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਅੱਜ ਬੜਾ ਖੁਸ਼ੀ ਦਾ ਦਿਨ ਆ ਕਿ ਅਸੀਂ ਆਪਣੇ ਸਾਰੇ ਹੀ ਪਰਿਵਾਰ ਨੂੰ, ਜਿਹੜੇ ਆਪਣੇ ਅਕੈਡਮੀ ਦਾ ਬੱਚੇ ਆ, ਪੇਰੈਂਟਸ ਆ, ਉਹਨਾਂ ਸਭ ਨੂੰ ਇੱਥੇ ਬੁਲਾਇਆ ਤੇ ਬੜੀ ਧੂਮਧਾਮ ਨਾਲ ਲੋਹੜੀ ਦਾ ਤਿਉਹਾਰ ਮਨਾਇਆ ਗਿਆ ਤੇ ਬੜਾ ਖੁਸ਼ੀ ਦਾ ਦਿਨ ਆ।
ਅਹ ਬੱਗਾ ਜੀ, ਮੈਂ ਇੱਥੇ ਦੇਖਿਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਕਲਚਰ ਨੂੰ ਬਹੁਤ ਵਧੀਆ ਪ੍ਰਮੋਟ ਕੀਤਾ। ਅਹ ਕੀ ਦੇਣਾ ਸੰਦੇਸ਼ ਦੇਣਾ ਚਾਹੁੰਦੇ ਹੋ ਹੋਰਨਾਂ ਬੱਚਿਆਂ ਨੂੰ?
ਅਸੀਂ ਜੀ ਐਕਚੁਅਲੀ ਬੱਚਿਆਂ ਨੂੰ ਇੱਥੇ ਜੋ ਮੇਨ ਸਪੋਰਟਸ ਤੇ ਜਿਮਨਾਸਟਿਕ, ਕਰਾਟੇ ਹੀ ਕਰਾਉਂਦੇ ਹਾਂ। ਉਹਦੇ ਨਾਲ ਨਾਲ ਬੱਚਿਆਂ ਨੂੰ ਆਪਾਂ ਜਿਹੜੇ ਅਹ, ਜੋ ਆਪਣਾ ਪੰਜਾਬ ਦਾ ਕਲਚਰ ਹੈ, ਉਹਦੇ ਬਾਰੇ ਵੀ ਜਾਣਕਾਰੀ ਦਿੰਦੇ ਹਾਂ। ਇਸ ਲਈ ਬੱਚਿਆਂ ਨੂੰ ਸਾਰਿਆਂ ਨੂੰ ਅਸੀਂ ਕਿਹਾ ਸੀ ਕਿ ਆਹ ਸਾਰੇ ਬੱਚੇ ਕਿ ਪੰਜਾਬੀ ਡਰੈਸ ਪਾ ਕੇ ਆਉਣੀ ਆ ਤੇ ਉਹ ਚਾਹੇ ਬੱਚੀਆਂ ਹੋਣ ਜਾਂ ਬੱਚੇ ਹੋਣ, ਉਹ ਸਾਰੇ ਬੜੇ ਸੱਜ ਧੱਜ ਕੇ ਆਏ ਆ। ਉਹ ਅਸੀਂ ਆਪ ਵੀ ਉਸ ਆਰਡਰ ਨੂੰ ਫਾਲੋ ਕੀਤਾ ਕਿ ਬੱਚਿਆਂ ਨੂੰ ਕਿਹਾ ਸੀ ਕਿ ਤੁਸੀਂ ਟ੍ਰੈਡੀਸ਼ਨਲ ਡਰੈਸ ਪਾਏ ਤੇ ਅਸੀਂ ਤੁਸੀਂ ਵੇਖਦੇ ਵੀ ਆਪੇ ਵੀ ਅੱਜ ਉਸੇ ਪੰਜਾਬੀ ਡਰੈਸ ਵਿੱਚ ਆਏ ਆ ਤੇ ਬੜਾ ਵਧੀਆ ਲੱਗਾ। ਔਰ ਖਾਸ ਗੱਲ ਜੋ ਆਪਾਂ ਅੱਜ ਇਹ ਕਰਾਈ ਆ ਕਿ ਹਮੇਸ਼ਾ ਅਸੀਂ ਬੱਚਿਆਂ ਨੂੰ ਪ੍ਰੈਕਟਿਸ ਕਰਾਉਂਦੇ ਸੀ ਤੇ ਉਹਨਾਂ ਦੇ ਕੰਪੀਟੀਸ਼ਨ ਕਰਾਉਂਦੇ ਸੀ, ਤੇ ਅੱਜ ਅਸੀਂ ਪੇਰੈਂਟਸ ਦਾ ਵੀ ਕੰਪੀਟੀਸ਼ਨ ਕਰਾਇਆ ਤਾਂ ਜੋ ਮਾਤਾ ਪਿਤਾ ਨੂੰ ਵੀ ਲੱਗੇ ਕਿ ਕਿੰਨੀ ਮਿਹਨਤ ਲੱਗਦੀ ਆ ਤੇ ਨਾਲ ਨਾਲ ਮਨੋਰੰਜਨ ਹੋਇਆ ਤੇ ਬਹੁਤ ਵਧੀਆ ਲੱਗਾ।
ਬੱਗਾ ਜੀ, ਪੱਛਮ ਦਾ ਬੜਾ ਜ਼ੋਰ ਹੋ ਗਿਆ, ਪੰਜਾਬੀ ਕਲਚਰ ਨੂੰ ਲੋਕੀ ਬਹੁਤ ਘੱਟ ਪਸੰਦ ਕਰਦੇ ਆ, ਤੇ ਇਹਦਾ ਕਾਰਨ ਕੀ ਮੰਨਦੇ ਹੋ?
ਇਹਦਾ ਕਾਰਨ ਹੈ ਜੀ, ਅੱਜ ਕੱਲ੍ਹ ਜੋ ਮੀਡੀਆ ਆ, ਸਪੈਸ਼ਲੀ ਜੋ ਫੇਸਬੁੱਕ, YouTube, ਹੋਰ ਬਹੁਤ ਤਰ੍ਹਾਂ ਦੇ ਚੈਨਲ ਆ, ਉਹ ਅਲੱਗ-ਅਲੱਗ ਤਰ੍ਹਾਂ ਦਾ ਕਲਚਰ ਦਿਖਾਉਂਦੇ ਆ ਤੇ ਉਹ ਪੰਜਾਬੀ ਕਲਚਰ ਨੂੰ ਘੱਟ ਦਿਖਾਉਂਦੇ ਆ। ਉਹ ਬੱਚੇ ਸਪੈਸ਼ਲੀ ਜੋ ਦੇਖਦੇ ਆ, ਉਹ ਸਿੱਖਦੇ ਆ ਤੇ ਇਸ ਲਈ ਅੱਜ ਉਪਰਾਲਾ ਕੀਤਾ ਬੱਚਿਆਂ ਨੂੰ ਆਪਣੇ ਕਲਚਰ ਦਾ ਪਤਾ ਲੱਗੇ ਤੇ ਅੱਜ ਉਹਨਾਂ ਨੂੰ ਪੰਜਾਬੀ ਥੀਮ ਦੇ ਉੱਤੇ ਬੱਚਿਆਂ ਨੇ ਭੰਗੜਾ ਪਾਇਆ, ਗਿੱਧਾ ਕੀਤਾ ਤੇ ਇਸ ਲਈ ਅੱਜ ਇਹ ਉਪਰਾਲਾ ਕੀਤਾ।
ਔਰ ਆਪਣੇ ਪੰਜਾਬ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਲੋਹੜੀ ਦੇ ਤਿਉਹਾਰ ਤੇ?
ਪੰਜਾਬ ਵਾਸੀ ਸੰਦੇਸ਼ ਇਹੋ ਜੀ, ਆਪਣੇ ਕਲਚਰ ਨਾਲ ਜੁੜੇ ਰਹੋ, ਆਪਣੀ ਜੋ ਸੰਸਕ੍ਰਿਤੀ ਆ ਉਹਨੂੰ ਨਾ ਭੁੱਲੋ ਔਰ ਬੱਚਿਆਂ ਵਿੱਚ ਆਪਣਾ ਜੋ ਪਹਿਲੇ ਤੋਂ ਚਲਦੀ ਆ ਰਹੀ ਪਰੰਪਰਾ ਹੈ, ਉਹਨਾਂ ਨੂੰ ਜਿੰਦਾ ਰੱਖੋ। ਔਰ ਸਪੈਸ਼ਲੀ ਅੱਜ ਦੇ ਮੌਕੇ ਤੇ ਮੈਂ ਸਾਰੀ ਪੰਜਾਬ ਵਾਸੀਆਂ ਨੂੰ ਸੰਦੇਸ਼ ਦੇਣਾ ਚਾਹੁੰਦਾ, ਪਹਿਲਾਂ ਵੀ ਦਿੰਦਾ, ਕਿ ਜੋ ਇੱਥੇ ਨਸ਼ੇ ਦਾ ਜੋ ਇੱਕ ਲਹਿਰ ਚੱਲ ਰਹੀ ਆ, ਇੱਕ ਦਾ ਦਰਿਆ ਚੱਲ ਰਿਹਾ, ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖੋ। ਉਹ ਇਸੇ ਤਰ੍ਹਾਂ ਹੋ ਸਕਦਾ ਕਿ ਬੱਚਿਆਂ ਦਾ ਖਿਆਲ ਰੱਖੋ ਔਰ ਬੱਚਿਆਂ ਨੂੰ ਕਿਸੇ ਨਾ ਕਿਸੇ ਸਪੋਰਟਸ ਵਿੱਚ ਪਾਓ ਤਾਂ ਜੋ ਬੱਚਿਆਂ ਦਾ ਦਿਲ ਦਿਮਾਗ ਉਧਰ ਲੱਗਾ ਰਹੇ ਤੇ ਬੱਚੇ ਨਸ਼ਿਆਂ ਪੱਤੇ ਤੋਂ ਦੂਰ ਰਹੇ।
Thank you ਜੀ, ਸਮਾਂ ਦੇਣ ਲਈ ਧੰਨਵਾਦ। ਸਰ, ਅੱਜ ਜਿਹੜਾ ਲੋਹੜੀ ਦਾ ਤਿਉਹਾਰ ਤੁਸੀਂ ਬੜੇ ਵਧੀਆ ਤਰੀਕੇ ਨਾਲ ਮਨਾਇਆ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਜੀ?
ਇਹ ਜੀ ਸਾਡੇ ਜਿਹੜੇ ਇੱਥੋਂ ਦੇ ਚੇਅਰਮੈਨ ਸ਼ੋਭਾ ਬੱਗਾ ਅਕੈਡਮੀ, ਜਿਹੜੇ ਹਰ ਇਵੈਂਟਸ ਇੱਥੇ ਮਨਾਉਂਦੇ ਨੇ, ਅੱਜ ਵਾਕਈ ਵਧਾਈ ਦੇ ਪਾਤਰ ਨੇ। ਤੇ ਮੈਂ ਸਮਝਣਾ ਚਾਲੀ ਸਾਲ ਇਹ ਆਪਣੇ ਪੰਜਾਬ ਤੋਂ ਦੂਰ ਰਹੇ, ਪਰ ਇਹ ਜੜ੍ਹ ਤੇ ਜੁੜੇ ਨੇ, ਕਿਉਂਕਿ ਮੈਂ ਵੀ ਮੇਰੀ ਉਮਰ ਤਕਰੀਬਨ ਆਪਾਂ ਸੱਠ ਸੱਠ ਸਾਲ ਦੇ ਲਾਗੇ ਛਾਗੇ ਹੋ ਚੱਲੇ ਆ, ਪਰ ਇਹੋ ਜਿਹੀ ਮੈਂ ਪਹਿਲੀ ਵਾਰੀ ਲੋਹੜੀ ਦੇਖ ਰਿਹਾ। ਇਹ ਬਾਹਰੋਂ ਆ ਕੇ ਤੇ ਚਾਲੀ ਸਾਲ ਇਹਨਾਂ ਨੇ ਸੇਵਾ ਕੀਤੀ ਹੈ ਸੀਆਰਪੀਐਫ ਦੀ, ਤੇ ਪੰਜਾਬੀ ਤਰੀਕੇ ਨਾਲ ਮੈਂ ਕਹਿੰਦਾ ਵੀ ਇੱਥੇ ਪੰਜਾਬੀ ਵੀ ਨਹੀਂ ਇਹੋ ਜਿਹੀ ਲੋਹੜੀ ਮਨਾਉਂਦਾ ਜਿਹੋ ਜਿਹੇ ਇਹਨਾਂ ਨੇ ਮਨਾਈ ਆ, ਔਰ ਇਹ ਵਧਾਈ ਦੇ ਪਾਤਰ ਨੇ।
ਇਹ ਜਿਹੜੀ ਸੁੰਦਰ ਬੰਦਰੀਏ ਵਾਲੀ ਲੋਹੜੀ ਜੀ, ਮੈਂ ਪਹਿਲਾਂ ਵੀ ਇਹਨਾਂ ਨੂੰ ਸਵਾਲ ਕੀਤਾ, ਉਹ ਖਤਮ ਹੋ ਜਾਂਦੀ ਹੈ। ਇਹਨਾਂ ਲੋਕਾਂ ਨੂੰ ਪਤਾ ਨਹੀਂ ਕਿ ਦੁੱਲਾ ਭੱਟੀ ਹੈ ਕੌਣ ਸੀ। ਕੀ ਕਹਿਣਾ ਚਾਹੁੰਦੇ ਜੀ ਕਿ ਇਹਨਾਂ ਲੋਕਾਂ ਨੂੰ ਕਿਤਨਾ ਜੁੜਨਾ ਚਾਹੀਦਾ ਇਹਦੇ ਨਾਲ?
ਬਿਲਕੁਲ, ਵੀ ਆਰ ਪੰਜਾਬੀ, ਪੰਜਾਬੀ ਦਾ ਇੱਕ ਕਲਚਰ ਆ, ਕਿਉਂਕਿ ਪੰਜਾਬੀ ਆਪਾਂ ਦੇਖੀਏ ਵਰਲਡ ਫੇਮਸ ਆ। ਅਸੀਂ ਪੰਜਾਬ ਦੀ ਮਿੱਟੀ ਨਾਲ ਜੁੜੇ ਆ, ਪੰਜਾਬ 'ਚ ਜਿਹੜੀ ਇਹਦੀ ਬੋਲੀ 'ਚ ਖੁਸ਼ਬੂ ਹੈ। ਔਰ ਇਹਨਾਂ ਸਾਰਿਆਂ ਨੂੰ ਫਸਟ ਆਫ ਆਲ ਅਸੀਂ ਪੰਜਾਬੀ, ਫਿਰ ਅਸੀਂ ਹਿੰਦੁਸਤਾਨੀ, ਸੋ ਸਾਨੂੰ ਪੰਜਾਬ ਦੇ ਨਾਲ ਪਿਆਰ ਕਰਨਾ ਚਾਹੀਦਾ। ਜਿਸ ਤਰ੍ਹਾਂ ਇਹਨਾਂ ਨੇ ਆਪਣੀ ਇੱਕ ਐਗਜ਼ਾਮਪਲ ਦਿੱਤੀ ਹੈ, ਇਹ ਬਹੁਤ ਐਗਜ਼ਾਮਪਲ ਸੈੱਟ ਕੀਤੀ ਹੈ। ਸਾਰਿਆਂ ਨੂੰ ਅਸੀਂ ਰਲ ਮਿਲ ਕੇ ਇਹੋ ਜਿਹੇ ਤਿਉਹਾਰ ਬੜੇ ਵਧੀਆ ਢੰਗ ਨਾਲ, ਇਹ ਸਾਰਾ ਜਿਹੜਾ ਹੈਗਾ ਇਹ ਹਿੰਦੂ ਸਿੱਖ ਭਾਈਚਾਰੇ ਦਾ ਪ੍ਰਤੀਕ ਆ। ਇਹ ਸਾਂਝ ਆ। ਵੇਖੋ ਤੁਸੀਂ, ਵੱਖ-ਵੱਖ ਰੰਗਾਂ ਦੇ ਵਿੱਚ, ਵੱਖ-ਵੱਖ ਟ੍ਰੈਡੀਸ਼ਨ ਦੇ ਵਿੱਚ ਬੱਚੇ ਛੋਟੇ-ਛੋਟੇ ਆਏ ਨੇ, ਬੜੇ ਇੱਕ ਗੁਲਦਸਤੇ ਦੇ ਵਿੱਚ ਆਏ ਨੇ ਤੇ ਵਧਾਈ ਦੇ ਪਾਤਰ ਨੇ।
ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਪ੍ਰਮੋਟ ਕਰਨ ਲਈ ਕੀ ਕਹਿਣਾ ਚਾਹੁੰਦੇ ਜੀ?
ਪੰਜਾਬੀਅਤ ਜਿੱਥੋਂ ਅਸੀਂ ਅਹ, ਦੇਖੋ ਅਸੀਂ ਭੁੱਲੀ ਜਾਂਦੇ ਆ, ਪੰਜਾਬ ਦਾ ਸਾਰਾ ਨੌਜਵਾਨ ਤਕਰੀਬਨ ਬਾਹਰ ਜਾ ਰਿਹਾ। ਸਿਰਫ ਇਹੋ ਹੀ ਪੰਜਾਬ ਦੇ ਵਿੱਚ ਤੁਸੀਂ ਵੇਖੋ, ਪੰਜਾਬੀ ਤੇ ਇੱਕ ਵੈਸੇ ਹੀ ਨਾਂ ਬੜਾ ਵੱਡਾ ਜਦੋਂ ਇਹ ਬਾਹਰ ਵੀ ਜਾਂਦੇ ਆ। ਔਰ ਮੈਂ ਕਹਿੰਦਾ ਵੀ ਇੱਕ ਗਾਣਾ ਜਦੋਂ ਵੱਜ ਜਾਂਦਾ, ਈਵਨ then ਕਿ ਇੱਕ ਜਿਹੜੇ ਅਹ, ਅੰਗਰੇਜ਼ ਆ, ਉਹ ਵੀ ਉਹਦੇ ਉੱਤੇ ਨੱਚਦੇ ਨੇ, ਭਾਵੇਂ ਉਹਨੂੰ ਨਹੀਂ ਪਤਾ ਲੱਗਦਾ। ਤੇ ਪੰਜਾਬੀ ਇੱਕ ਇੱਕ ਇਹੋ ਜਿਹਾ ਕਲਚਰ ਆ, ਪੰਜਾਬੀ ਇੱਕ ਇਹੋ ਜਿਹਾ ਨੌਜਵਾਨ ਆ ਜਿਹੜਾ ਉਹ ਕਿਤੇ ਨਾ ਕਿਤੇ ਸਾਡੀ ਜਿਹੜੀ ਨਿਊ ਜਨਰੇਸ਼ਨ ਆ, ਉਹ ਦੂਰ ਹੁੰਦੀ ਜਾ ਰਹੀ ਆ। ਪਰ ਮੈਂ ਸਮਝਦਾ ਵੀ ਇਹਨੂੰ ਤੁਸੀਂ ਪੰਜਾਬ ਦੇ ਵਿੱਚ ਰਹਿ ਕੇ ਤੁਸੀਂ ਪੰਜਾਬ ਨੂੰ ਹੋਰ ਅੱਗੇ ਲਿਜਾ ਸਕਦੇ ਹੋ। ਜਿਹੜਾ ਸਾਡਾ ਟ੍ਰੈਂਡ ਚੱਲਿਆ ਬਾਹਰ ਦਾ, ਉਹਨੂੰ ਖਤਮ ਕਰਨਾ ਚਾਹੀਦਾ, ਪੰਜਾਬ ਦੇ ਵਿੱਚ ਜੁੜਨਾ ਚਾਹੀਦਾ। ਪੰਜਾਬ ਦੇ ਵਿੱਚ ਜਿਹੜੀ ਉਹਦੀ ਤਰੱਕੀ ਲਈ, ਬਿਹਤਰੀ ਲਈ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਕੰਮ ਕਰਨਾ ਚਾਹੀਦਾ।
Thank you. ਜੀ ਭਾਜੀ, ਅੱਜ ਸ਼ੋਭਾ ਬੱਗਾ ਅਕੈਡਮੀ ਵਿੱਚ ਲੋਹੜੀ ਦਾ ਤਿਉਹਾਰ ਮਨਾਇਆ ਗਿਆ ਹੈ।
ਬਿਲਕੁਲ ਜੀ।
ਕੀ ਕਹਿਣਾ ਚਾਹੁੰਦੇ ਹੋ?
ਬਹੁਤ ਮਜ਼ਾ ਆਇਆ ਜੀ ਇੱਥੇ ਆਣ ਕੇ। ਆਪਣਾ ਇੱਕ ਪਰਿਵਾਰ ਆ, ਪਰਿਵਾਰ ਦੇ ਵਿੱਚ ਸਾਰੇ ਬੱਚੇ, ਉਹਨਾਂ ਦੇ ਮਾਂ ਪਿਓ, ਸਾਰੇ, ਮਤਲਬ ਕੋਈ ਭੇਦ ਭਾਵ ਨਹੀਂ, ਪੂਰਾ ਇੰਜੋਏ ਕੀਤਾ ਸਾਰਾ।
ਅਹ ਜਿਹੜਾ ਲੋਹੜੀ ਦਾ ਤਿਉਹਾਰ ਹੈ ਜੀ, ਇਹਦਾ ਮਹੱਤਵ ਬਹੁਤ ਜ਼ਿਆਦਾ ਹੈਗਾ ਤੇ ਲੋਕਾਂ ਨੂੰ ਪਤਾ ਬੜਾ ਘੱਟ ਹੈ ਜੀ ਵੀ ਇਹਦਾ ਮਹੱਤਵ ਕੀ ਹੈ।
ਬਹੁਤ ਜ਼ਿਆਦਾ ਜੀ। ਦੇਖੋ ਜੀ, ਇਹ ਜਿਹੜਾ ਇਹ ਵਿਰਸੇ ਚੱਲਦੇ ਆਏ ਨੇ ਸਾਡੇ ਪੁਰਾਤਨ ਸਮਿਆਂ ਤੋਂ, ਉਹਦੇ ਨਾਲ ਸਾਰਿਆਂ ਦੀ ਇੱਕ ਸਾਂਝ ਸੀ, ਭੈਣ ਭਰਾਵਾਂ ਦੀ ਸਾਂਝ ਸੀ, ਹੋਰ ਰਿਸ਼ਤੇ ਨਾਤੇ ਜਿਹੜੀ ਮਰਿਆਦਾ ਤੋਂ ਬਗੈਰ ਹੋ ਗਏ। ਇਹਨਾਂ ਦੇ ਮਹੱਤਵ ਜਿਹੜਾ ਉਹ ਆਮ ਦੁਨੀਆ ਨੂੰ ਘੱਟ ਪਤਾ ਚੱਲ ਗਿਆ।
ਇਹਦਾ ਕਾਰਨ ਕੀ ਮੰਨਦੇ ਵੀ ਜਿਹੜਾ ਮਹੱਤਵ ਘਟਦਾ ਜਾ ਰਿਹਾ ਹੈ, ਲੋਕਾਂ ਨੂੰ ਘੱਟ ਪਤਾ ਹੈ, ਕਾਰਨ ਕੀ ਮੰਨਦੇ?
ਕਾਰਨ- ਸੋਸ਼ਲ ਮੀਡੀਆ, ਆਪਾਂ ਇਲੈਕਟ੍ਰੋਨਿਕਸ ਮੀਡੀਆ ਦੇ ਗੁਲਾਮ ਹੋ ਚੁੱਕੇ ਹਾਂ।
ਹਰ ਇੱਕ ਇਨਸਾਨ। ਆਪਾਂ ਪਰਿਵਾਰ ਨੂੰ ਸਮਾਂ ਨਹੀਂ ਦਿੱਤਾ, ਸਮਾਜ ਨੂੰ ਨਹੀਂ ਦਿੱਤਾ। ਜੇ ਅਸੀਂ ਚਾਰ ਬੰਦੇ ਇਕੱਠ- ਇਕੱਠੇ ਕਿਤੇ ਬਹਿ ਹੀ ਗਏ ਹਾਂ ਤੇ ਆਪੋ ਆਪਣੇ ਫੋਨ ਹੀ ਵੇਖਣੇ ਆ, ਕਿਸੇ ਦਾ ਦੁੱਖ ਸੁੱਖ ਨਹੀਂ ਪੁੱਛ ਸਕਦੇ।
ਭਾਜੀ, ਗੱਲ ਤੇ ਇੱਕ ਇਹ ਵੀ ਹੈ ਨਾ ਕਿ ਚੰਗੀਆਂ ਮਾੜੀਆਂ ਚੀਜ਼ਾਂ ਤੇ ਦੋਵੇਂ ਨੈੱਟ ਤੇ ਆਉਂਦੀਆਂ ਨੇ।
ਬਿਲਕੁਲ ਜੀ।
ਆਪਾਂ ਮਾੜੀ ਦੇਖ ਲੈਂਦੇ ਆ, ਪਰ ਮਾੜੀ ਦਾ ਵਿਰੋਧ ਨਹੀਂ ਕਰਦੇ, ਉਹਨੂੰ ਵੇਖ ਕੇ ਨਾ ਸਗੋਂ ਸ਼ੇਅਰ ਕਰ ਦਿੰਦੇ ਆ।
ਭਾਜੀ, ਗੱਲ ਪਤਾ ਕੀ ਆ, ਹਰ ਸਿੱਕੇ ਦੇ ਦੋ ਪਹਿਲੂ ਨੇ।
ਜੀ।
ਮਤਲਬ ਕੁਦਰਤੀ ਗੱਲ ਆ, ਸਿਆਣਪ ਘਟ ਗਈ ਤੇ ਬੇਸ਼ਰਮੀ ਵੱਧ ਗਈ। ਨਾ ਕਿਸੇ ਨੂੰ ਪਿਓ ਦਾ ਡਰ, ਨਾ ਕਿਸੇ ਨੂੰ ਆਪਣੇ ਭੈਣ ਭਰਾਵਾਂ ਦੀ ਕੋਈ ਸੰਗ ਸ਼ਰਮ। ਇਹ ਚੀਜ਼ਾਂ ਮਰਿਆਦਾ ਤੋਂ ਬਾਹਰ ਹੋ ਚੁੱਕੀਆਂ।
ਲੋਹੜੀ ਦੇ ਤਿਉਹਾਰ ਤੇ ਤੁਸੀਂ ਵੀ ਨੌਜਵਾਨ ਜੇ, ਨੌਜਵਾਨ ਤੇ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂਜੀ। ਆਹੀ ਆ, ਆਪਣੇ ਮਾਤਾ ਪਿਤਾ ਦੀ ਇੱਜ਼ਤ ਕਰੋ, ਆਪਣੇ ਰਿਸ਼ਤਿਆਂ ਨੂੰ ਪੂਰੀ ਮਰਿਆਦਾ ਨਾਲ ਨਿਭਾਓ, ਆਪਣਾ ਵਿਰਸਾ ਕਾਇਮ ਰੱਖੋ।
धन्यवाद। हाँ सर, आज लोहड़ी का त्योहार बहुत धूमधाम से मनाया जा रहा है, क्या कहना चाहते हैं इसके बारे में?
अ, सर्वप्रथम हम यहाँ आए हुए सभी पेरेंट्स को लोहड़ी की बहुत बहुत शुभकामनाएं देते हैं। और आज शोभा बग्गा स्पोर्ट्स अकेडमी में अ, लोहड़ी बहुत अच्छी तरह से मनाया गया। यहाँ पर अभिभावकों के लिए अ, बहुत सारी खेल प्रतियोगिता का आयोजन किया गया था, जिसमें सारे अभिभावक बढ़ चढ़ के हिस्सा लिए और अ, बहुत अच्छा लगा। हमारे ब- दो बच्चे हैं, एक बेटा और एक बेटी, दोनों अ, इस एकेडमी में बहुत अच्छा परफॉर्म कर रहे हैं। दोनों को हमने जिम्नास्टिक में डाला है और उम्मीद करते हैं कि अच्छा परफॉर्म करेंगे आगे चलकर।
खेलों का जो खेल है, इसकी प्रतियोगिता में आप क्या महत्व मानते हो कि बच्चों को कितना इसमें खूब कराना चाहिए?
सर, खेल से बहुत अ, बच्चों का मानसिक विकास होता है सर, not शारीरिक विकास ही नहीं, मानसिक विकास भी हो रहा है। आजकल हम सभी जानते हैं कि आज जो सोशल मीडिया है और मोबाइल फ़ोन कितना बच्चों के मानसिक रूप से प्रभावित कर रहा है। तो मैं यह मानता हूँ कि खेल जो है बच्चों को एक इस सारी दुनिया से अलग रख के और उसके शारीरिक विकास में बहुत योगदान करता है।
Thank you. ਹਾਂਜੀ, ਅੱਜ ਸ਼ੋਭਾ ਅਕੈਡਮੀ ਦੇ ਵਿੱਚ ਲੋਹੜੀ ਦਾ ਤਿਉਹਾਰ ਮਨਾਇਆ ਗਿਆ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਹਾਂਜੀ, ਬਹੁਤ ਵਧੀਆ ਲੱਗਾ ਜੀ। ਬੱਚਿਆਂ ਦੇ ਪ੍ਰੋਗਰਾਮ ਹੋਏ ਆ, ਨਾਲ ਨਾਲ ਉਹਨਾਂ ਦੇ ਮੰਮੀ ਪਾਪਾ ਵੀ ਜਿਹੜੇ ਉਹਨਾਂ ਨੇ ਵੀ ਗੇਮਾਂ ਕੀਤੀਆਂ ਨੇ। ਪਰ ਸਭ ਤੋਂ ਵਧੀਆ ਇਹ ਹੈ ਕਿ ਹਰ ਜਾਤੀ ਦੇ, ਹਰ ਧਰਮ ਦੇ ਬੱਚੇ ਜਿਹੜੇ ਇਸ ਅਕੈਡਮੀ ਦੇ ਵਿੱਚ ਆ ਕੇ ਕੰਮ ਕਰ ਰਹੇ ਨੇ ਔਰ ਚੰਗੀਆਂ ਮੱਲਾਂ ਮਾਰ ਰਹੇ ਨੇ। ਔਰ ਪੰਜ ਸੱਤ ਮਹੀਨੇ ਤੋਂ ਬਹੁਤ ਬੱਚਿਆਂ ਨੇ ਬਹੁਤ ਵਧੀਆ ਪ੍ਰਦਰਸ਼ਨ ਜਿਹੜਾ ਕੀਤਾ ਹੈ, ਜਿਹਦੇ ਵਿੱਚ ਮੈਂ ਇੱਕ ਪਾਸਟਰ ਆ, ਪਾਸਟਰ ਗੁਲਜ਼ਾਰ ਮਸੀਹ ਮੇਰਾ ਨਾਂ ਹੈ। ਮੇਰੇ ਦੋਵੇਂ ਪੋਤਰੇ ਇੱਥੇ ਕੰਮ ਕਰਦੇ ਨੇ ਵਿੱਚ ਆ ਕੇ ਖੇਡਾਂ ਦੇ ਵਿੱਚ। ਅਤੇ ਪਿੱਛੇ ਥੋੜ੍ਹਾ ਜਿਹੜਾ ਜੰਮੂ ਦੇ ਵਿੱਚ ਵੀ ਇਹਨਾਂ ਨੇ ਕਾਫੀ ਜਿਹੜੇ ਨਾਮ ਨੇ ਜਿੱਤ ਕੇ ਲਿਆਂਦੇ ਨੇ।
ਗੋਲਡ ਮੈਡਲ ਜਿੱਤ ਕੇ ਆਂਦਾ ਮੋਹਨ ਮਸੀਹ ਨੇ। ਬਾਕੀ ਅੱਜ ਇਹਨਾਂ ਲੋਹੜੀ ਦੇ ਤਿਉਹਾਰ ਦੇ ਉੱਤੇ ਪ੍ਰੋਗਰਾਮ ਫੰਕਸ਼ਨ ਰੱਖਿਆ ਸੀਗਾ ਤੇ ਅਸੀਂ ਵੇਖ ਕੇ ਆਏ ਹਾਂ, ਬੜਾ ਬਹੁਤ ਵਧੀਆ ਚੰਗਾ ਲੱਗਾ। ਮੈਂ ਨਾ ਇਸੇ ਤਰ੍ਹਾਂ ਇਸ ਅਕੈਡਮੀ ਦੇ ਵਿੱਚ ਬੱਚੇ ਜ਼ਿਆਦਾ ਤੋਂ ਜ਼ਿਆਦਾ ਪਾ ਕੇ, ਬਾਕੀ ਦੂਸਰੀ ਗੱਲ ਇਹ ਹੈ ਕਿ ਖਾਸ ਕਰਕੇ ਬੱਚਿਆਂ ਨੂੰ ਚੰਗੀ ਤਾਲੀਮ, ਚੰਗੀ ਸਿੱਖਿਆ ਮਿਲਦੀ ਇੱਥੇ, ਨਸ਼ਿਆਂ ਤੋਂ ਰਹਿਤ ਰਹਿੰਦੇ ਨੇ ਬੱਚੇ। ਮੈਂ ਸਾਰਿਆਂ ਭੈਣ ਭਰਾਵਾਂ ਨੂੰ, ਲਾਗੇ ਲਾਗੇ ਦੂਰ ਨੇੜੇ ਦੇ ਸਾਰੇ ਸੱਜਣਾ ਮਿੱਤਰਾਂ ਨੂੰ ਬੇਨਤੀ ਕਰਦਾ ਕਿ ਅਕੈਡਮੀ ਦੇ ਵਿੱਚ ਬੱਚੇ ਜ਼ਰੂਰ ਆਉਣੇ ਚਾਹੀਦੇ ਨੇ ਤਾਂ ਕਿ ਇਹਨਾਂ ਨੂੰ ਚੰਗਾ ਸਾਹ ਮਿਲਦਾ ਆ ਔਰ ਚੰਗੀਆਂ ਤਰੱਕੀਆਂ 'ਤੇ ਬੱਚੇ ਜਾ ਸਕਦੇ ਨੇ। ਅੱਜ ਦੀ ਲੋਹੜੀ ਦੇ ਤਿਉਹਾਰ ਦੇ ਉੱਤੇ ਬਹੁਤ ਚੰਗਾ ਲੱਗਾ ਮਿਲ ਕੇ। ਧੰਨਵਾਦ ਸਾਰਿਆਂ ਨੂੰ। Thank you Jesus.